ਜਿਹੜਾ ਅੱਜ ਇੱਕ ਡਿਸਪਰਪੋਰਸ਼ਨੇਟ ਅਸੈਟਸ ਦਾ ਜਿਹੜਾ ਮੁਕੱਦਮਾ ਸਰਦਾਰ ਵਿਕਰਮ ਸਿੰਘ ਮਜੀਠੀਆ ਤੇ ਦਰਜ ਕੀਤਾ ਗਿਆ ਔਰ ਸਰਕਾਰ ਦਾ ਝੂਠ ਦੇਖੋ ਸਰਕਾਰ ਕਹਿੰਦੀ ਜੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਇਹ ਕਾਰਵਾਈ ਹੈ ਮਤਲਬ ਪਰਚਾ ਦੇ ਰਹੇ ਹੋ ਤੁਸੀਂ ਆਮਦਨ ਤੋਂ ਬਾਅਦ ਜਾਇਦਾਦ ਦਾ ਤੇ ਗੱਲਾਂ ਕਰ ਰਹੇ ਹੋ ਯੁੱਧ ਨਸ਼ਿਆਂ ਵਿਰੁੱਧ ਦੀਆਂ ਔਰ ਇਹ ਉਹੀ ਰਿਪੋਰਟ ਹੈ ਮੈਂ ਮੁੱਖ ਮੰਤਰੀ ਪੰਜਾਬ ਨੂੰ ਦੱਸਣੀ ਚਾਹੁੰਦਾ ਤੇ ਵਿਜੀਲੈਂਸ ਦੇ ਅਫਸਰਾਂ ਨੂੰ ਦੱਸਣੀ ਚਾਹੁੰਦਾ ਕਿ ਜਿਹਦੇ ਤੁਸੀਂ ਬਿਨਾਂ ਤੇ ਝੂਠਾ ਪਰਚਾ ਦਰਜ ਕੀਤਾ ਹੈ ਇਹ ਰਿਪੋਰਟ ਤਾਂ ਸੁਪਰੀਮ ਕੋਰਟ ਨੇ ਖਾਰਜ ਕਰਤੀ ਸੀ ਇੱਕ ਖਾਰਜ ਕੀਤੀ ਹੋਈ ਰਿਪੋਰਟ ਨੂੰ ਤੁਸੀਂ ਲੈ ਕੇ ਉਹ ਕੱਲ ਰਾਤ ਤੁਹਾਨੂੰ 10:40 ਮਿੰਟ ਤੇ ਮਿਲੀ ਹੈ ਤੇ ਸਵੇਰੇ 4:40 ਤੇ ਤੁਸੀਂ ਡਿਸਪਰੋਪੋਰਸ਼ਨੇਟ ਅਸੈਟ ਦਾ ਪਰਚਾ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਦਰਜ ਕਰਤਾ ਉਹਦਾ ਸਿੱਧਾ ਸਿੱਧਾ ਕਾਰਨ ਇਹ ਹੈ ਕਿ ਵਿਕਰਮ ਮਜੀਠੀਆ ਭਗਵੰਤ ਮਾਨ ਸਾਹਿਬ ਦੇ ਖਿਲਾਫ ਬੋਲਦੇ ਨੇ ਸਰਕਾਰ ਦੀ ਨੀਤੀਆਂ ਦੇ ਖਿਲਾਫ ਬੋਲਦੇ ਨੇ ਹਲੇ ਕੁਝ ਦਿਨ ਪਹਿਲਾਂ ਫੇਰ ਭਗਵੰਤ ਮਾਨ ਸਾਹਿਬ ਦੇ ਸਿਹਤ ਵਾਰੇ ਜੇ ਕੋਈ ਗੱਲ ਕੀਤੀ ਸੀ ਮੈਨੂੰ ਲੱਗਦਾ ਉਹਦਾ ਵੀ ਇੱਕ ਕਾਰਨ ਮੁੱਖ ਮੰਤਰੀ ਸਾਹਿਬ ਦਿਲ ਨੂੰ ਲਾ ਕੇ ਕਿਤੇ ਬਣਾ ਲਿਆ ਸੋ ਇਹ ਜਿਹੜੇ ਜਿਹੜੇ ਝੂਠੇ ਪਰਚੇ ਨੇ ਮੈਂ ਕਹੂੰਗਾ ਕਿ ਪਹਿਲਾਂ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ ਜੇ ਤੁਸੀਂ ਇੱਕ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ ਤਾਂ ਲੋਕਾਂ ਨੂੰ ਦੱਸੋ ਕਿ ਅਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਦਿੱਤਾ ਕਿਉਂਕਿ ਹਰ ਇੱਕ ਪੁਲਿਸ ਦਾ ਡਿਪਾਰਟਮੈਂਟ ਵੱਖਰਾ ਹੈ ਇਹ ਜਿੱਥੇ ਅਸੀਂ ਅੱਜ ਖੜੇ ਆ ਇਹ ਵਿਜੀਲੈਂਸ ਦਾ ਡਿਪਾਰਟਮੈਂਟ ਹੈ ਇਹਦਾ ਕੰਮ ਹੈ ਆਮਦਨ ਤੋਂ ਵੱਧ ਜਾਇਦਾਦ ਜਿਹੜਾ ਨਾਰਕੋਟਿਕਸ ਉਹ ਵਿੰਗ ਤੁਹਾਡਾ ਡਿਫਰੈਂਟ ਹੈ जिधे ਤੁਸੀਂ ਅੱਜ ਤੱਕ ਚਲਾਨ ਨਹੀਂ ਪੇਸ਼ ਕਰ ਸਕੇ ਔਰ ਅੱਜ ਦਾ ਝੂਠਾ ਪਰਚਾ ਦੇ ਕੇ ਸਰਕਾਰ ਨੇ ਇਹ ਹਾਰ ਕਬੂਲ ਕਰ ਲਈ ਹੈ ਕਿ ਨਸ਼ਿਆਂ ਦੇ ਕੇਸ ਦੇ ਵਿੱਚ ਸਰਕਾਰ ਮੂਹਰੇ ਮੂਹ ਡਿੱਗੀ ਹੈ ਸਰਕਾਰ ਕੋਲੇ ਨਸ਼ਿਆਂ ਦੇ ਵਿੱਚ ਕੋਈ ਸਬੂਤ ਨਹੀਂ ਹੈ ਤੇ ਹੁਣ ਉਹ ਜਿਹੜੀ ਸੁਪਰੀਮ ਕੋਰਟ ਤੋਂ ਇੱਕ ਖਾਰਜ ਰਿਪੋਰਟ ਹੈ ਜਿਹਦੀ ਬਿਨਾ ਤੇ ਮਜੀਠੀਆ ਸਾਹਿਬ ਦੀ ਜ਼ਮਾਨਤ ਦੀ ਐਪਲੀਕੇਸ਼ਨ ਖਾਰਜ ਕਰਾਉਣ ਦੇ ਲਈ ਸੁਪਰੀਮ ਕੋਰਟ ਸਰਕਾਰ ਗਈ ਸੀ ਇਹ ਰਿਪੋਰਟ ਉੱਥੇ ਰੱਖੀ ਗਈ ਸੀ ਤੇ ਸੁਪਰੀਮ ਕੋਰਟ ਨੇ ਰਿਪੋਰਟ ਨੂੰ ਖਾਰਜ ਕਰਤਾ ਸੀ ਨਕਾਰਤਾ ਸੀ ਤੇ ਹੁਣ ਦੇਖੋ ਸੁਪਰੀਮ ਕੋਰਟ ਦੇ ਆਰਡਰ ਦੇ ਉੱਪਰ ਦੀ ਭਗਵੰਤ ਮਾਨ ਸਾਹਿਬ ਆਪਦੇ ਆਰਡਰ ਚਲਾ ਰਹੇ ਨੇ ਉਹਦੇ ਲਈ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਦਿੱਤਾ ਜਿਹਦੇ ਤੇ ਸੁਪਰੀਮ ਕੋਰਟ ਬੜੀ ਕਲੀਅਰ ਹੈ ਕਿ ਜੇ ਆਮਦਨ ਤੋਂ ਬਾਅਦ ਜਾਇਦਾਦ ਦਾ ਕਿਸੇ ਤੇ ਪਰਚਾ ਦੇਣਾ ਹੈ ਤਾਂ ਉਹਨੂੰ ਰਿਟਰਨ ਕੁਐਸਚਨਰ ਦੇਣਾ ਪਊਗਾ ਉਹਨੂੰ ਪੁੱਛਣਾ ਪਊਗਾ ਕਿ ਭਾਈ ਆਹ ਤੇਰੀ ਆਮਦਨ ਹੈ ਆਹ ਤੇਰੀ ਜਾਇਦਾਦ ਹੈ ਜਿਹੜਾ ਫਰਕ ਹੈ ਉਹਦੇ ਬਾਰੇ ਜਵਾਬ ਦੇ ਉਹਦਾ ਜਵਾਬ ਕੋਈ ਲਿਆ ਨਹੀਂ ਤੇ ਸਿੱਧਾ ਪਰਚਾ ਦਰਜ ਕਰਤਾ ਸੋ ਇਹ ਨੇਰ ਗਰਦੀ ਸਰਕਾਰ ਦੀ ਇਹਦੇ ਵਿਰੁੱਧ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਜਾਰੀ ਰਹੂਗੀ ਮਜੀਠੀਆ ਸਾਹਿਬ ਪੂਰਨ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਲੋਕਾਂ ਦੀ ਵਚਨਬੱਧ ਨੇ ਲੋਕਾਂ ਦੇ ਮੁੱਦਿਆਂ ਦੀ ਲੜਾਈ ਲੜਨ ਲਈ ਉਹ ਵਚਨਬੱਧ ਕਦੋਂ ਕੋਰਟ ਦੇ ਵਿੱਚ ਪੇਸ਼ ਕਰ ਰਹੇ ਕੋਈ ਜਾਣਕਾਰੀ ਨਹੀਂ ਜੀ ਇਹਨਾਂ ਨੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਜੀ ਕਿ ਕਦੋਂ ਪੇਸ਼ ਕਰਨਾ ਹੈ ਹਲੇ ਵੀ ਉਹ ਕਹਿ ਰਹੇ ਨੇ ਕਿ ਸਾਡੀ ਕਾਰਵਾਈ ਜਾਰੀ ਹੈ ਜਦੋਂ ਕਾਰਵਾਈ ਸਾਡੀ ਪੂਰੀ ਹੋ ਜਾਊਗੀ ਉਸ ਤੋਂ ਬਾਅਦ ਅਸੀਂ ਕੋਰਟ 'ਚ ਪੇਸ਼ ਕਰਾਂਗੇ ਸੋ ਬਿਲਕੁਲ ਵੀ ਪੁਲਿਸ ਵੱਲੋਂ ਕੁਝ ਨਹੀਂ ਦੱਸਿਆ ਗਿਆ ਕਿ ਕਦੋਂ ਪੇਸ਼ ਕੀਤਾ ਜਾਵੇ। ਪਾਰਟੀ ਤਰਫ ਕੋਈ ਬੇਲ ਜਿਹੜੀ ਐ ਅਪਲਾਈ ਕੀਤੀ ਜਾ ਰਹੀ ਹੈ ਇਸ ਗ੍ਰਫਤਾਰੀ ਦੇ ਅਗੇ। ਦੇਖੋ ਹਰ ਇੱਕ ਚੀਜ਼ ਦਾ ਪ੍ਰੋਸੀਜਰ ਹੈ। ਹਲੇ ਉਹਨਾਂ ਦੀ ଫਾਰਮਲ ਅਰੈਸਟ ਇਹਨਾਂ ਨੇ ਅੱਜ ਸਵੇਰ ਪਾਈ ਹੈ। ਇਹ ਤੋਂ ਬਾਅਦ ਜਦੋਂ ਕੋਰਟ 'ਚ ਪੇਸ਼ ਕਰਨਗੇ ਬਾਕੀ ਪ੍ਰੋਸੀਜਰ ਉਸ ਤੋਂ ਬਾਅਦ।